ਦੇ ਰਾਤ ਸੁਲਤਾਨਵਿੰਡ ਰੋਡ ਤੇ ਚੱਲੀ ਗੋਲੀ ਪੁਲਿਸ ਪਹੁੰਚੀ ਮੌਕੇ ਤੇ ਕਰ ਰਹੀ ਹੈ ਜਾਂਚ ਪੁਲਿਸ ਅਧਿਕਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ ਉੱਥੇ ਹੀ ਇੱਕ ਪੁਲਿਸ ਮੁਲਾਜ਼ਮ ਦਾ ਕਹਿਣਾ ਕਿ ਮੈਂ ਆਪਣੀ ਡਿਊਟੀ ਖਤਮ ਕਰਕੇ ਆਪਣੇ ਘਰ ਵਾਪਸ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਫਰੂਟ ਖਰੀਦਣ ਵਾਸਤੇ ਰੁਕਿਆ ਤੇ ਅਚਾਨਕ ਇੱਕ ਗੋਲੀ ਮੇਰੀ ਗੱਡੀ ਨਾਲ ਆ ਕੇ ਵੱਜਦੀ ਹੈ ਉਸ ਪੁਲਿਸ ਮੁਲਾਜ਼ਮ ਦਾ ਕਹਿਣਾ ਕਿ ਮੋਟਰਸਾਈਕਲ ਤੇ ਹੀ ਨੌਜਵਾਨਾਂ ਦਾ ਆਪਸ ਦੇ ਵਿੱਚ ਝਗੜਾ ਹੁੰਦਾ ਹੈ ਤੇ ਫਿਰ ਇੱਕ ਦੂਜੇ ਵੱਲੋਂ ਨੌਜਵਾਨਾਂ ਨੂੰ ਮੈਸੇਜ ਕੀਤੇ ਜਾਂਦੇ ਨੇ ਉਹਨਾਂ ਵੱਲੋਂ ਆਨਕੇ ਗੁੰਡਾਗਰਦੀ ਕੀਤੀ ਜਾਂਦੀ ਆ ਤੋੜਪੰਨ ਕੀਤੀ ਜਾਂਦੀ ਹੈ ਤੇ ਗੋਲੀਆਂ ਵੀ ਚਲਾਈਆਂ ਜਾਂਦੀਆਂ ਏ ਇਹ ਸਾਰੀ ਘਟਨਾ ਦਿਨ ਐਤਵਾਰ 4 ਤਰੀਕ ਸਮਾਂ 9:30 ਵਜੇ ਦੇ ਕਰੀਬ ਦੀ ਹੈ ਤੇ ਆਓ ਸੁਣਾਉਨੇ ਆ ਕੀ ਕਹਿਣਾ ਹੈ ਮਾਮਲਾ ਸਾਰਾ ਕਿੱਦਾਂ ਹੈ ਗੋਲੀ ਚੱਲੀ ਮੈਨੂੰ ਇਸ ਬਾਰੇ ਨਹੀਂ ਪਤਾ ਮੈਂ ਆਪਣੀ ਡਿਊਟੀ ਖਤਮ ਕਰਕੇ ਇੱਥੇ ਗੱਡੀ ਐ ਸਾਈਡ ਤੇ پارک ਕਰਕੇ ਫਰੂਟ ਲੈ ਕੇ ਆ ਗਿਆ ਆਪਣੀ ਗੱਡੀ 'ਚ ਬੈਠਾ ਡਰਾਈਵਰ ਸੀਟ ਤੇ ਹਾਂਜੀ ਉਨੀ ਦੇਰ ਨੂੰ ਇੱਥੇ ਕੋਈ ਗੱਲ ਹੋਈ ਉਹਨਾਂ ਦੀ ਮੋਟਰਸਾਈਕਲ ਤੋਂ ਬਹਿਸ ਹੋ ਰਹੀ ਮੁੰਡਿਆਂ ਦੀ ਬਹਿਸ ਤੋਂ ਬਾਅਦ ਜੱਕਦਮ 2-4 ਸੈਕਿੰਡ ਹੀ ਲੱਗੇ ਨੇ ਇਧਰੋਂ 15 ਮੁੰਡੇ ਆ ਗਏ 12-13 ਇਧਰੋਂ ਬੋਤਲਾ ਡਾਂਗਾ ਛੋਟੇ ਚਲਾਉਣ ਲੱਗੇ ਇੱਕ ਇਧਰੋਂ ਟੋਪੀ ਮੜਾ ਮੁੰਡਾ ਆਇਆ ਉਹਨੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਉਹ ਬਹਿਸ ਡਰਾਈਵਰ ਸੀਟ ਤੇ ਬੈਠਾ ਇੱਕ ਗੋਲੀ ਮੇਰੇ ਸ਼ੀਸ਼ੇ ਦੇ ਵੱਜੀ ਆ ਗਈ ਇਹ ਨਹੀਂ ਗੱਲ ਹੈ ਪਿਛਲੇ ਕਈ ਦਿਨਾਂ ਤੋਂ ਅੰਮ੍ਰਿਤਸਰ ਦੇ ਵਿੱਚ ਗੋਲੀਬਾਰੀ ਚੱਲ ਰਹੀ ਹੈ ਜੀ ਨੇ ਇਹਦੇ ਬਾਰੇ ਸੀਨੀਅਰ ਅਫਸਰ ਹੀ ਦੱਸ ਸਕਦੇ ਜੀ ਮੈਂ ਕੋਈ ਪੰਜਾਬ ਪੁਲਿਸ ਦੇ ਮਲਾਨਮ ਦੇ ਹਾਂਜੀ ਹਾਂਜੀ ਨਹੀਂ ਉਹ ਆਪਣੇ ਬਾਕੀ ਗੱਲ ਜਿਹੜੀ ਇੰਸਪੈਕਟਰ ਸਾਹਿਬ ਦੱਸਣਗੇ ਐਸ ਐਚ ਓ ਸਾਹਿਬ ਦੱਸਣਗੇ ਸਾਹਿਬ ਦੇ ਦੱਸਣਗੇ ਪਰ ਜੇਕਰ ਜੋ ਮੇਰੇ ਨਾਲ ਆਇਆ ਮੈਂ ਤੁਹਾਨੂੰ ਦੱਸਦਾ ਜੀ ਭਾਈ ਡਿਊਟੀ ਕਿੱਥੇ ਆਪਣੀ ਮੈਂ ਟਰੈਕ ਦੇ ਵਿੱਚ ਜੋਂ 3 ਦੇ ਵਿੱਚ ਹਾਂਜੀ ਹਾਂਜੀ ਤੇ ਇੰਨਾ ਬੰਦਿਆਂ ਦਾ ਪਰਾ ਲੱਗਣਾ ਚਾਹੀਦਾ ਹੈ ਬਿਲਕੁਲ ਲਾਵਾਂਗੇ ਜੀ ਅਸੀਂ ਨਾਲ ਹੀ ਇੰਸਪੈਕਟਰ ਸਾਹਿਬ ਦੇ ਨਾਲ ਲੱਗ ਕੇ ਪਤਾ ਲਾਵਾਂਗੇ ਕਿਹੜੇ ਤੇ ਸੀਸੀਟੀਵੀ ਕੈਮਰੇ ਬਹੁਤ ਯਾਰੇ ਲੱਗੇ ਹੋਏ ਨੇ ਜੀ ਇੱਥੇ ਉਹਨਾਂ ਦੇ ਹੁਣ ਵੇਖਣਗੇ ਇੰਸਪੈਕਟਰ ਸਾਹਿਬ ਆਏ ਚ ਮੰਡੀ ਸਰ ਕੀ ਕਹਿਣਾ ਚਾਹੁੰਦੇ ਹੋ ਕਿਹੜੀ ਜਗ੍ਹਾ ਤੇ ਗੋਲੀ ਚੱਲੀ ਆ ਜੀ ਇਹ 97 ਰੋਡ ਤੇ ਆ ਜੀ ਹੁਣ ਇੱਥੋਂ ਮੈਸੇਜ ਮਿਲਿਆ ਸੀਗਾ ਅਸੀਂ ਪਹੁੰਚੇ ਇੱਥੇ ਸਾਰੀ ਚੀਜ਼ ਵੈਰੀਫਾਈ ਕਰ ਰਹੇ ਆਂ ਤੇ ਇਨਫੋਰਮੇਸ਼ਨ ਨਹੀਂ ਮਿਲੀ ਅਭੀ ਇੱਥੇ ਕੋਈ ਦੋ ਪਾਰਟੀਆਂ ਆਪਸੇ ਲੜੀਆਂ ਤੇ ਸ਼ਾਇਦ ਗੋਲੀ ਵੀ ਚੱਲੀ ਆ ਸਰ ਪੰਜਾਬ ਪੁਲਿਸ ਦੇ ਮੁਲਾਜ਼ਮ ਹੀ ਗੱਡੀ ਦੇ ਵਿੱਚ ਮੈਂ ਗੱਡੀ ਵਾਲ ਨੂੰ ਪੁੱਛ ਰਿਹਾ ਜੀ ਉਹ ਤੁਹਾਨੂੰ ਮੌਕੇ ਤੇ ਸੀਗਾ ਉਹਦੇ ਤੋਂ ਸਾਰੀ ਗੱਲ ਵੈਰੀਫਾਈ ਕਰਦੇ ਆਂ ਤਾਂ ਗੱਡੀ ਦੇ ਉੱਪਰ ਗੋਲੀ ਲੱਗੀ ਆ ਜੀ ਹਾਂ ਦੱਸ ਰਹੀ ਆ ਮੈਂ ਅੱਖ ਚੈੱਕ ਕਰ ਰਹੇ ਆਂ ਠੀਕ ਥੈਂਕ ਯੂ